ਖਡੂਰ ਸਾਹਿਬ ਵਿੱਚ ਇੱਕ ਕੰਨ ਪਾਟੇ ਜੋਗੀਆਂ ਦਾ ਟਿਕਾਣਾ ਸੀ। ਇੱਥੋਂ ਦਾ ਮਹੰਤ ਸੀ ਸ਼ਿਵਨਾਥ ਤਪਾ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਚਾਰੇ ਪਾਸੇ ਮਹਿਮਾ ਹੋਣ ਕਰਕੇ ਇਹ ਉਹਨਾਂ ਤੋਂ ਬਹੁਤ ਈਰਖਾ ਕਰਦਾ ਸੀ। ਸਮੇਂ ਦਾ ਰੰਗ, ਇੱਕ ਵਾਰ ਕੀ ਹੋਇਆ ਕਿ ਬੜੀ ਭਾਰੀ ਔੜ ਲੱਗੀ। ਬਾਰਸ਼ ਨਾ ਹੋਣ ਕਰਕੇ ਲੋਕ ਬਹੁਤ ਘਬਰਾ ਗਏ। ਲੋਕ ਇਕੱਠੇ ਹੋ ਕੇ ਸ਼ਿਵਨਾਥ ਤਪੇ ਕੋਲ ਗਏ। ਕਹਿੰਦੇ, ਤਪਾ ਜੀ, ਕੋਈ ਚਾਰਾ ਕਰੋ, ਮੀਂਹ ਪਵੇ, ਨਹੀਂ ਤੇ ਸਾਡਾ ਦੇਸ਼ ਉੱਜੜ ਜਾਵੇਗਾ। ਜੋਗੀ ਨੂੰ ਹੁਣ ਸਮਾਂ ਮਿਲ ਗਿਆ ਸੀ ਗੁਰੂ ਅੰਗਦ ਦੇਵ ਜੀ ਦੇ ਵਿਰੁੱਧ ਗੱਲਾਂ ਕਰਨ ਦਾ। ਉਹ ਕਹਿਣ ਲੱਗਾ, ਮੀਂਹ ਨਹੀਂ ਪੈ ਸਕਦਾ। ਜਿਸ ਦੇਸ਼ ਵਿੱਚ ਜਾਂ ਪਿੰਡ ਵਿੱਚ ਅਧਰਮ ਤੇ ਅਨਰਥ ਹੁੰਦਾ ਹੋਵੇ, ਉੱਥੇ ਮੀਂਹ ਕਿਸ ਤਰ੍ਹਾਂ ਪਵੇ? ਰੱਬ ਵੀ ਕੋਈ ਕਮਲਾ ਹੈ, ਐਵੇਂ ਮੀਂਹ ਪਾਉਂਦਾ ਫਿਰੇ ਸਾਧਾਂ ਦੀ ਮਰਜ਼ੀ ਤੋਂ ਬਗੈਰ। ਜੱਟ ਕਹਿੰਦੇ, ਜੋਗੀ ਜੀ, ਕੀ ਅਨਰਥ ਹੋ ਗਿਆ ਹੈ ਪਿੰਡ ਵਿੱਚ, ਕੁਛ ਦੱਸੋ ਤੇ ਸਹੀ, ਆਖਿਰ ਬੰਦਾ ਭੁੱਲਣਹਾਰ ਹੈ। ਜੋਗੀ ਕਹਿੰਦਾ, ਤੁਹਾਨੂੰ ਪਤਾ ਨਹੀਂ, ਇੱਕ ਤ੍ਰੇਹਨ ਜਾਤੀ ਦਾ ਖੱਤਰੀ ਇੱਥੇ ਗੁਰੂ ਬਣਿਆ ਹੋਇਆ ਹੈ। ਗ੍ਰਹਿਸਤੀ ਹੋ ਕੇ ਮੱਥੇ ਟਿਕਾਉਂਦਾ ਤੇ ਪੂਜਾ ਕਰਵਾਉਂਦਾ ਹੈ। ਤੁਸੀਂ ਲੋਕ ਸਾਧਾਂ ਨੂੰ ਛੱਡ ਕੇ ਉਸਦੀ ਪੂਜਾ ਕਰਦੇ ਹੋ, ਇਸ ਤੋਂ ਵੱਧ ਵੱਡਾ ਹੋਰ ਅਨਰਥ ਕੀ ਹੋਣਾ ਹੈ? ਜਾਓ ਉਸ ਕੋਲ, ਹੁਣ ਗੁਰੂ ਨੂੰ ਤੁਸੀਂ ਆਖੋ ਤੁਹਾਨੂੰ ਮੀਂਹ ਪਵਾ ਦੇਣ ਜਾਂ ਪਿੰਡੋਂ ਨਿਕਲ ਜਾਣ। ਉਸ ਤੋਂ ਬਾਅਦ ਫਿਰ ਤੁਸੀਂ ਮੇਰੀ ਮੀਂਹ ਪਵਾਉਣ ਦੀ ਸ਼ਕਤੀ ਵੇਖ ਲੈਣੀ, ਕਿਵੇਂ ਘੜੀਆਂ ਪਲਾਂ ਅੰਦਰ ਘਟਾ ਬਣ ਕੇ ਵਰ੍ਹਦਾ ਹੈ। ਇੰਦਰ ਦੇਵਤਾ ਤਾਂ ਮੇਰੇ ਹੁਕਮ ਦੀ ਉਡੀਕ ਵਿੱਚ ਹੈ। ਭੋਲੇ ਲੋਕ ਵਿਚਾਰੇ, ਉਹਨਾਂ ਨੂੰ ਕੀ ਪਤਾ ਸੀ ਇਹ ਗੁਰੂ ਮਹਾਰਾਜ ਦੀ ਪ੍ਰਭਤਾ ਵੇਖ ਕੇ ਸੜਦਾ ਹੈ ਤੇ ਈਰਖਾ ਕਰਦਾ ਹੈ, ਦਿਲੋਂ ਉਹਨਾਂ ਨਾਲ ਵੈਰ ਰੱਖਦਾ ਹੈ। ਉਹ ਜੋਗੀ ਦੇ ਸਿਖਾਏ ਹੋਏ ਗੁਰੂ ਮਹਾਰਾਜ ਜੀ ਕੋਲ ਆਏ ਤੇ ਬੇਨਤੀ ਕੀਤੀ, ਸਤਿਗੁਰੂ, ਵੇਖੋ ਅਸੀਂ ਤੁਹਾਡੀ ਹੋਂਦ ਵਿੱਚ ਤਬਾਹ ਹੋ ਰਹੇ ਹਾਂ, ਔੜ ਲੱਗੀ ਹੋਈ ਹੈ, ਤੁਸੀਂ ਗੁਰੂ ਹੋ ਕੇ ਮੀਂਹ ਪਵਾ ਦਿਓ, ਅਸੀਂ ਬਚ ਜਾਈਏ। ਗੁਰੂ ਮਹਾਰਾਜ ਅੰਤਰਜਾਮੀ ਸਭ ਬਿਧ ਜਾਣੇ। ਜੋਗੀ ਦੇ ਸਿਖਾਏ ਹੋਏ ਆਏ ਸਨ, ਜਾਣਦੇ ਸਨ। ਉਹ ਕਹਿਣ ਲੱਗੇ, ਪ੍ਰੇਮਿਓ, ਮੀਂਹ ਪਾਣਾ ਤਾਂ ਪਰਮੇਸ਼ਰ ਦਾ ਕੰਮ ਹੈ, ਬੰਦੇ ਦਾ ਨਹੀਂ। ਉਹ ਜਦੋਂ ਚਾਹੇਗਾ ਮੀਂਹ ਪਵਾ ਦੇਵੇਗਾ। ਪਰ ਉਹਨਾਂ ਵਿੱਚੋਂ ਕੁਝ ਲੋਕ ਜੋਗੀ ਦੇ ਪੜ੍ਹਾਏ ਹੋਏ ਸਨ। ਉਹਨਾਂ ਨੇ ਕੋਰੇ ਸ਼ਬਦਾਂ ਵਿੱਚ ਕਹਿ ਦਿੱਤਾ, ਜੇ ਮੀਂਹ ਪਵਾ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਪਿੰਡੋਂ ਨਿਕਲ ਜਾਓ। ਤੁਸੀਂ ਗ੍ਰਹਿਸਤੀ ਹੋ ਕੇ ਪੂਜਾ ਕਰਾਉਂਦੇ ਹੋ, ਇਸ ਵਾਸਤੇ ਮੀਂਹ ਨਹੀਂ ਪੈਂਦਾ। ਤੁਸੀਂ ਜਾਓਗੇ ਤਾਂ ਪਿੰਡ ਦਾ ਅਸਲੀ ਕਰਾਮਾਤੀ ਸਾਧੂ ਸ਼ਿਵਨਾਥ ਤਪਾ ਮੀਂਹ ਪਵਾ ਦੇਵੇਗਾ। ਤੁਸੀਂ ਹੁਣ ਇੱਥੋਂ ਚਲੇ ਜਾਓ, ਸਮਾਨ ਕਿਤੇ ਰੱਖ ਜਾਓ ਤੇ ਫੇਰ ਆ ਕੇ ਲੈ ਜਾਇਓ। ਸਤਿਗੁਰੂ ਹੱਸ ਪਏ ਤੇ ਕਹਿਣ ਲੱਗੇ, ਚੰਗਾ ਭਾਈ, ਜੇ ਤੁਹਾਡਾ ਭਲਾ ਹੋ ਜਾਵੇ ਤਾਂ ਅਸੀਂ ਚਲੇ ਜਾਂਦੇ ਹਾਂ, ਪਰ ਅੱਗੇ ਸਾਡੇ ਇੱਥੇ ਰਹਿੰਦਿਆਂ ਹਰ ਸਾਲ ਮੀਂਹ ਪੈਂਦਾ ਰਿਹਾ ਹੈ, ਹੁਣ ਕਿਹੜਾ ਅਸੀਂ ਮੀਂਹ ਬੰਦ ਕਰ ਲਿਆ ਹੈ। ਇੱਦਾਂ ਕੁਛ ਲੋਕੀ ਕਹਿਣ ਲੱਗੇ, ਬਸ ਬਸ ਗੁਰੂ ਜੀ, ਸਾਨੂੰ ਹੁਣ ਤੁਹਾਡੇ ਪ੍ਰਚਾਰ ਦੀ ਲੋੜ ਨਹੀਂ, ਜੋਗੀ ਨੇ ਸਾਨੂੰ ਸਭ ਕੁਛ ਦੱਸ ਦਿੱਤਾ ਹੈ, ਤੁਸੀਂ ਹੁਣ ਇੱਥੋਂ ਚਲੇ ਜਾਓ।
ਮਹਾਰਾਜ ਪਿੰਡ ਛੱਡ ਕੇ ਖਾਨ ਛਾਬੜੀ ਚਲੇ ਗਏ। ਇਸ ਦਾ ਨਾਮ ਖਾਨ ਰਜ਼ਾਦਾ ਤੇ ਡੀ ਪੁਰਾਣੀ ਵੀ ਲਿਖਿਆ ਮਿਲਦਾ ਹੈ। ਇਸੇ ਤਰ੍ਹਾਂ ਕਈ ਦਿਨ ਲੰਘ ਗਏ, ਮੀਂਹ ਨਾ ਪਿਆ। ਜੋਗੀ ਬਥੇਰੇ ਜੰਤਰ ਮੰਤਰ ਟਾਲ ਮਟੋਲੇ ਕੀਤੇ, ਬਾਰਿਸ਼ ਨਾ ਹੋਈ। ਹੁਣ ਪਿੰਡ ਵਾਲੇ ਵੀ ਘਬਰਾ ਗਏ, ਚਿੰਤਾ ਵਿੱਚ ਆ ਗਏ ਕਿ ਗੁਰੂ ਜੀ ਨੂੰ ਵੀ ਕੱਢਿਆ ਤੇ ਬਾਰਿਸ਼ ਵੀ ਨਹੀਂ ਹੁੰਦੀ। ਉਧਰੋਂ ਹੁਣ ਬਾਬਾ ਅਮਰਦਾਸ ਜੀ ਬਾਸਰਕੇ ਤੋਂ ਵਾਪਸ ਆਏ। ਗੁਰੂ ਮਹਾਰਾਜ ਨੂੰ ਡੇਰੇ ਵਿੱਚ ਨਾ ਵੇਖ ਕੇ ਉਹ ਬਹੁਤ ਘਬਰਾਏ। ਸਾਰਾ ਡੇਰਾ ਖਾਲੀ ਹੈ, ਸਤਿਗੁਰੂ ਸਿੱਖਾਂ ਸਮੇਤ ਕਿੱਧਰ ਚਲੇ ਗਏ? ਵਿਚਾਰਾਂ ਵਿੱਚ ਸੋਚ ਹੀ ਰਹੇ ਸਨ ਕਿ ਇੱਕ ਪ੍ਰੇਮੀ ਆਇਆ। ਉਸਨੇ ਗੁਰੂ ਮਹਾਰਾਜ ਨੂੰ ਪਿੰਡੋਂ ਕੱਢਣ ਦਾ ਸਾਰਾ ਪ੍ਰਸੰਗ ਸੁਣਾਇਆ। ਇਹ ਸਭ ਸੁਣ ਕੇ ਬਾਬਾ ਅਮਰਦਾਸ ਜੀ ਦਾ ਹਿਰਦਾ ਬਹੁਤ ਦੁਖੀ ਹੋਇਆ। ਉਹ ਪੰਚਾਇਤ ਕੋਲ ਗਏ। ਲੋਕ ਨਿਰਾਸ਼ਤਾ ਵਿੱਚ ਬੈਠੇ ਸਨ। ਗੁਰੂ ਅਮਰਦਾਸ ਜੀ ਕਹਿਣ ਲੱਗੇ, ਤੁਸਾਂ ਜੋਗੀ ਦੇ ਆਖੇ ਲੱਗ ਕੇ ਬੜਾ ਵੱਡਾ ਅਪਰਾਧ ਕੀਤਾ ਹੈ ਗੁਰੂ ਮਹਾਰਾਜ ਜੀ ਨੂੰ ਪਿੰਡੋਂ ਕੱਢਣ ਦਾ। ਹੁਣ ਉਹਨੂੰ ਆਖੋ ਮੀਂਹ ਪਵਾ ਦੇਵੇ। ਅਮਰਦਾਸ ਜੀ ਦੇ ਕਹਿਣ ਤੇ ਉਹ ਲੋਕ ਤਪੇ ਕੋਲ ਗਏ। ਉਹ ਅੱਗੋਂ ਬੜਾ ਔਖਾ ਹੋ ਕੇ ਬੋਲਿਆ, ਕਹਿੰਦਾ ਮੈਂ ਤੁਹਾਡੇ ਵਾਸਤੇ ਬਰਖਾ ਮੁੱਠੀ ਵਿੱਚ ਲਈ ਬੈਠਾ ਹਾਂ, ਮੰਤਰ ਯੰਤਰ ਕਰਕੇ ਯੁਕਤੀ ਕਰਾਂਗਾ। ਇਸ ਤਰ੍ਹਾਂ ਵਾਪਸ ਆ ਕੇ ਜੋਗੀ ਦੀ ਸਾਰੀ ਗੱਲ ਉਹਨਾਂ ਨੇ ਬਾਬਾ ਅਮਰਦਾਸ ਜੀ ਨੂੰ ਦੱਸੀ। ਕਹਿੰਦੇ ਉਹ ਤਾਂ ਹੁਣ ਘੂਰੀਆਂ ਵੱਟ ਕੇ ਪੈਂਦਾ ਹੈ, ਕੋਈ ਉਪਕਾਰ ਕਰੋ, ਸਾਨੂੰ ਪਾਣੀ ਦੀ ਲੋੜ ਹੈ। ਫੇਰ ਬਾਬਾ ਅਮਰਦਾਸ ਜੀ ਨੇ ਆਖਿਆ, ਗੱਲ ਇਸ ਤਰ੍ਹਾਂ ਹੈ, ਦਿਨ ਬੜਾ ਥੋੜ੍ਹਾ ਰਹਿ ਗਿਆ ਹੈ, ਸੂਰਜ ਜਾ ਰਿਹਾ ਹੈ, ਇਸ ਵਾਸਤੇ ਤੁਸੀਂ ਛੇਤੀ ਉਪਾਅ ਕਰ ਲਓ। ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਤਪੇ ਨੂੰ ਬੇਨਤੀ ਕਰਕੇ ਲੈ ਜਾਓ। ਜਿਸ ਜਿਸ ਖੇਤ ਵਿੱਚ ਤਪਾ ਜਾਵੇਗਾ, ਉਹ ਪਾਣੀ ਨਾਲ ਭਰ ਜਾਏਗਾ। ਇਹ ਸੁਣ ਕੇ ਉਹ ਛੇਤੀ ਨਾਲ ਤਪੇ ਕੋਲ ਗਏ ਜਾਂ ਤਪੇ ਨੂੰ ਆਖਿਆ ਕਿ ਹੁਣ ਸਾਡੇ ਤੇ ਕਿਰਪਾ ਕਰੋ ਤੇ ਨਾਲ ਚੱਲੋ, ਸ਼ਾਇਦ ਖੇਤ ਵਿੱਚ ਤੁਹਾਡੇ ਚਰਨ ਪੈਣ ਨਾਲ ਮੀਂਹ ਪੈ ਜਾਵੇ, ਸਭ ਦਾ ਭਲਾ ਹੋ ਜਾਵੇ। ਆਖਰ ਸਾਰੇ ਜੋਗੀ ਨੂੰ ਡੇਰੇ ਚੋਂ ਬਾਹਰ ਲੈ ਨਿਕਲੇ, ਨਾਲ ਨਾਲ ਆਪ ਜਾ ਰਹੇ ਹਨ। ਬੱਦਲ ਆ ਗਏ। ਉਹ ਜਿਸ ਵੀ ਖੇਤ ਵਿੱਚ ਪਹੁੰਚਦਾ, ਮੀਂਹ ਪੈ ਜਾਂਦਾ। ਹੁਣ ਚਿੰਤਾ ਇਹ ਲੱਗੀ ਸੀ ਕਿ ਦਿਨ ਡੁੱਬਣ ਵਾਲਾ ਹੈ। ਹਰ ਕੋਈ ਉਸ ਨੂੰ ਆਪਣੇ ਖੇਤ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ। ਇਸ ਤਰ੍ਹਾਂ ਸਾਰੇ ਉਸ ਨੂੰ ਆਪੋ ਆਪਣੇ ਖੇਤਾਂ ਵੱਲ ਖਿੱਚਣ ਲੱਗੇ। ਆਖਰ ਤਪਾ ਤੁਰਨੋਂ ਵੀ ਰਹਿ ਗਿਆ। ਉਹਦੀ ਹੱਡੀ ਹੱਡੀ, ਬੋਟੀ ਬੋਟੀ, ਮਾਸ ਵੀ ਜਿਸ ਖੇਤ ਵਿੱਚ ਜਾ ਪਿਆ, ਉਹ ਭਰ ਗਿਆ। ਅਖੀਰ ਤਪੇ ਦੀ ਮੌਤ ਹੋ ਗਈ ਤੇ ਉਸਨੇ ਆਪਣੀ ਈਰਖਾ ਕਰਨ ਦਾ ਫਲ ਪਾ ਲਿਆ। ਗੁਰੂ ਦਰਸ਼ਨਾਂ ਦੇ ਪਿਆਸੇ ਅਮਰਦਾਸ ਜੀ ਖਾਨ ਰਜਾਦੇ ਪਹੁੰਚੇ ਜਾਂ ਮੱਥਾ ਟੇਕਿਆ। ਮਹਾਰਾਜ ਨੇ ਪਿੱਠ ਭੁਆ ਲਈ। ਉਹਨਾਂ ਨੇ ਬੇਨਤੀ ਕਰਕੇ ਆਪਣੀ ਭੁੱਲ ਬਖਸ਼ਵਾਈ। ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਸਾਡੇ ਪਿੱਛੋਂ ਖਡੂਰ ਵਿੱਚ ਤੂੰ ਕੀ ਕੀਤਾ ਹੈ? ਤੁਸੀਂ ਕਰਾਮਾਤ ਦਿਖਾਈ, ਤਪੇ ਦੀ ਮੌਤ ਦਾ ਕਾਰਨ ਬਣੇ, ਰਜ਼ਾ ਵਿੱਚ ਰਾਜ਼ੀ ਨਾ ਰਹੇ, ਬੁਰੇ ਨਾਲ ਬੁਰਾਈ ਕੀਤੀ। ਪਿੰਡ ਦੀ ਪੰਚਾਇਤ ਨੇ ਹੱਥ ਜੋੜ ਕੇ ਮਾਫ਼ੀ ਮੰਗੀ, ਮਹਾਰਾਜ ਸਾਨੂੰ ਮਾਫ਼ ਕਰ ਦਿਓ, ਅਸੀਂ ਆਪਣੀ ਭੁੱਲ ਬਖਸ਼ਵਾਉਣ ਆਏ ਹਾਂ, ਤੁਸੀਂ ਸਾਡੇ ਨਾਲ ਵਾਪਸ ਪਿੰਡ ਚਲੋ ਤੇ ਸਾਨੂੰ ਬਖਸ਼ ਲਵੋ।
ਸਤਿਗੁਰਾਂ ਜੀ ਨੇ ਕਿਹਾ, ਤੁਸੀਂ ਭਾਰਾ ਅਪਰਾਧ ਕੀਤਾ ਹੈ ਜੋਗੀ ਨੂੰ ਮਾਰਨ ਦਾ ਅਤੇ ਆਪਣਾ ਭਲਾ ਕਰਨ ਦਾ। ਦੂਜੇ ਨੂੰ ਦੁੱਖ ਦੇ ਕੇ ਤੁਸੀਂ ਸੁੱਖ ਚਾਹੁੰਦੇ ਹੋ, ਇਹ ਚੰਗਾ ਨਹੀਂ ਹੈ। ਸਾਰੇ ਜਾ ਕੇ ਪਿੰਡ ਵੱਲੋਂ ਇੱਕ ਯੱਗ ਕਰੋ, ਰਿਸ਼ੀ ਮੁਨੀ ਸੰਤ ਸਾਧ ਸਭ ਬੁਲਾਓ, ਵਾਹਿਗੁਰੂ ਅੱਗੇ ਅਰਦਾਸ ਕਰੋ, ਜੋਗੀ ਦੀ ਆਤਮਾ ਦਾ ਕਲਿਆਣ ਹੋਵੇ। ਗਰੀਬ ਗੁਰਬਿਆਂ ਨੂੰ ਰੱਜ ਕੇ ਭੋਜਨ ਛਕਾਓ। ਪਹਿਲਾਂ ਇਹ ਪਸ਼ਚਾਤਾਪ ਕਰੋ, ਫਿਰ ਅਸੀਂ ਤੁਹਾਡੇ ਨਾਲ ਚੱਲਾਂਗੇ। ਉਹਨਾਂ ਹੁਕਮ ਮੰਨ ਕੇ ਉਸੇ ਤਰ੍ਹਾਂ ਕੀਤਾ। ਫਿਰ ਗੁਰੂ ਮਹਾਰਾਜ ਜੀ ਨੂੰ ਲਿਆਂਦਾ। ਇਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਸਾਨੂੰ ਨਿਰਵੈਰਤਾ ਦੀ ਸਿੱਖਿਆ ਦਿੰਦੇ ਹਨ।